ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਪਿੱਤ ਪਾਪੜੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਪਿੱਤ ਪਾਪੜਾ ਜਿਹੜਾ ਹੈ, ਇਹ ਕਣਕ 'ਚ ਹੁੰਦਾ ਹੈ ਔਰ ਇਸ ਨੂੰ ਗਾਜਰ ਸਿੱਜਾ ਵੀ ਕਹਿ ਦਿੰਦੇ ਹੈ, ਔਰ ਖਾਸ ਕਰਕੇ ਪਿੱਤ ਪਾਪੜੇ ਨੂੰ ਸੰਸਕ੍ਰਿਤ ਵਿੱਚ ਪਰਪਟ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਪਿੱਤ ਪਾਪੜਾ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਸਤਰ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਬਕਲਤਲ ਕਿਹਾ ਜਾਂਦਾ ਹੈ। ਇਹ ਜਿਹੜਾ ਪਿੱਤ ਪਾਪੜਾ ਹੈ, ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਠੰਡਾ ਹੁੰਦਾ ਹੈ, ਸੀਤਲ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਭਰਮ, ਚੱਕਰ ਆਉਂਦੇ ਹੋਣ ਔਰ ਵਾਂਤੀ ਔਰ ਉਲਟੀ ਆਉਂਦੀ ਹੋਵੇ, ਭ੍ਰਾਂਤੀ, ਬਕਪਾਕ, ਜਿਸ ਤਰ੍ਹਾਂ ਕਿ ਚਿੜਚਿੜਾਪਨ, ਜੀ ਮਚਲਾਉਣਾ, ਚੱਕਰ ਆਉਣਾ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ ਔਰ ਰਕਤ ਪਿੱਤ ਰੋਗ, ਖੂਨ ਖਰਾਬੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜੋ ਪਿੱਤ ਪਾਪੜਾ ਹੁੰਦਾ ਹੈ, ਜਿਸ ਤਰ੍ਹਾਂ ਕਿ ਉਲਟੀ, ਜੀ ਮਚਲਾਉਣਾ, ਦਿਲ ਘਬਰਾਉਣਾ, ਕਿਰਮੀ, ਖੂਨੀ ਦਸਤ ਲੱਗਣੇ ਔਰ ਰਕਤ ਅਤਿਸਾਰ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਇਹ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਗਰਮੀ ਵਾਲਾ ਬੁਖਾਰ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਕਫ ਬਲਗਮ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਜਿਸ ਤਰ੍ਹਾਂ ਤ੍ਰਿਸ਼ਾ, ਪਿਆਸ ਲੱਗਣੀ, ਜੀ ਮਚਲਾਉਣਾ ਔਰ ਸਰੀਰ ਮੱਚਣਾ, ਦਾਰੂ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਜਿਸ ਤਰ੍ਹਾਂ ਕਿ ਇਹ ਪਿੱਤ ਪਾਪੜਾ ਹੁੰਦਾ ਹੈ ਔਰ ਸੀਤਲ ਹੁੰਦਾ ਹੈ, ਠੰਡਾ, ਜਿਸ ਤਰ੍ਹਾਂ ਕਿ ਰਕਤ ਰੋਗ, ਨਕਸੀਰ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ, ਕਿਰਮੀ, ਪਰਮੇਹ, ਧਾਤੂ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਇਹ ਜੋ ਪਿੱਤ ਪਾਪੜਾ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਪਰਪਟਾ ਸੀਤਲਾ ਤਿਕਤਾ ਕਰਾਹੀ ਸੰਗਰਾਹੀ ਵਾਤ ਕੋਪਨਾ ਲਘੁਹਾ ਪਾਕੇਚ ਕਟੁਕੋ ਹਰਿਤ ਪਿੱਤ ਕਫ ਜਵਰਾਨ। ਔਰ ਇਹ ਜੋ ਪਿੱਤ ਪਾਪੜਾ ਹੁੰਦਾ ਹੈ, ਜਿਸ ਤਰ੍ਹਾਂ ਕਿ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਆਯੁਰਵੇਦ 'ਚ ਲਿਖਿਆ ਹੈ ਕਿ ਪਰਪਟਾ ਸੀਤਲਾ ਤਿਕਤਾ, ਔਰ ਇਹ ਜੋ ਪਿੱਤ ਪਾਪੜਾ ਹੁੰਦਾ ਹੈ, ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਤਿਕਤ ਕੜਵਾ ਹੁੰਦਾ ਹੈ। ਪਰਪਟਾ ਸੀਤਲਾ ਤਿਕਤਾ ਸੰਗਰਾਹੀ ਵਾਤ ਕੋਪਨਾ, ਜਿਸ ਤਰ੍ਹਾਂ ਕਿ ਦਸਤ ਲੱਗਦੇ ਹੋਣ ਔਰ ਮਲ ਰੋਧਕ ਹੁੰਦਾ, ਸੰਗਰਾਹਿਕ ਹੁੰਦਾ ਹੈ। ਸੰਗਰਾਹੀ ਵਾਤ ਕੋਪਨਾ ਲਘੁਹਾ ਪਾਕੇਚ ਕਟੁਕੋ। ਲਘੁਹਾ ਜਿਸ ਤਰ੍ਹਾਂ ਕਿ ਲਘੂ ਹਲਕਾ, ਲਘੁਹਾ ਪਾਕੇਚ ਕਟੁਕੋ ਹਰਿਤ ਪਿੱਤ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਪਿੱਤ ਪਾਪੜਾ ਹੈ, ਹਰਿਤ ਪਿੱਤ ਜਿਸ ਤਰ੍ਹਾਂ ਕਿ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ। ਹਰਿਤ ਪਿੱਤ ਕਫ ਜਵਰਾਨ ਔਰ ਕਫ ਬਲਗਮ ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਜਵਰਾਂ ਜਿਸ ਤਰ੍ਹਾਂ ਕਿ ਗਰਮੀ ਵਾਲਾ ਬੁਖਾਰ ਇਨ ਰੋਗਾਂ ਦਾ ਵੀ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਪਿੱਤ ਪਾਪੜਾ ਹੈ, ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਦਸਤ ਲੱਗਣੇ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਵਮਨ, ਉਲਟੀ, ਅਤਿਸਾਰ ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਸੀਤਲ ਹੁੰਦਾ ਹੈ। ਆਦਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।